ਦਵਾਈ ਤੰਗ ਆ ਕੇ ਪੀਤੀ ਆ, ਹੈ ਨਾ?
ਹਾਂਜੀ ਹਾਂ।
ਤੇ ਪੁਲਿਸ ਵਾਲੇ ਕੀ ਕਹਿੰਦੇ ਆ ਫਿਰ?
ਉਹਨਾਂ ਨੇ ਸਾਨੂੰ ਸਭ ਤੋਂ ਪਹਿਲਾਂ ਕਿਹਾ ਵੀ ਜੋ ਗੱਲ ਹੋਈ ਹੈ ਸਾਨੂੰ ਉਹ ਲਿਖਾਓ।
ਹਾਂ।
ਮੈਂ ਉਹ ਖੜ੍ਹੇ ਹੋ ਕੇ ਇਹ ਕਹਿ ਤਾ ਵੀ ਉਹ ਪਰੇਸ਼ਾਨ ਰਿਹਾ ਸੀ, ਨਾਲ ਉਹਨਾਂ ਦੇ ਫਾਦਰ ਸਾਹਿਬ ਸੀਗੇ, ਇਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਪਰੇਸ਼ਾਨ ਸੀ, ਦਵਾ ਜਿਹੜੀ ਸ਼ਰਾਬ ਵੀ ਵਰਤੋਂ ਕਰਦਾ ਸੀਗਾ, ਅਸੀਂ ਉਹ ਤੋਂ ਮਨਾ ਨਹੀਂ ਕਰਦੇ ਗੇ, ਪਰ ਉਹਨੇ ਪਰ ਪਰੇਸ਼ਾਨੀ ਕਰਕੇ ਸ਼ਰਾਬ ਪੀਤੀ, ਉਸ ਤੋਂ ਬਾਅਦ ਉਹਨੇ ਦਵਾ ਪੀਤੀ, ਸਪਰੇਅ ਪੀਤੀ।
ਹਾਂ। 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 ਹਾਂ।
ਬਟ ਪੁਲਿਸ ਵਾਲਾ ਇਹ ਕਹਿੰਦਾ ਸੀਗਾ ਵੀ ਤੁਸੀਂ ਇਸ ਤਰ੍ਹਾਂ ਲਿਖਾਓ, ਇਹ ਤੁਹਾਡੇ 'ਤੇ ਕੇਸ ਪਊਗਾ, ਫਿਰ ਤੁਹਾਨੂੰ ਜਿਹੜਾ ਤੁਸੀਂ ਮੁਆਵਜ਼ਾ ਮੰਗਦੇ ਆ ਉਹ ਨਹੀਂ ਮਿਲਣਾ।
ਅੱਛਾ, ਅਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਗਾ ਵੀ ਇਹ ਫਿਰ ਤੁਸੀਂ ਮਤਲਬ ਜਿਵੇਂ ਤੁਹਾਨੂੰ ਇਹ ਲੱਗਿਆ ਵੀ ਐਵੇਂ ਹੀ ਲਿਖਾਉਣਾ ਚਾਹੀਦਾ ਵੀ ਪੁਲਿਸ ਵਾਲਿਆਂ ਨੂੰ ਜਿਵੇਂ ਕਹਿੰਦੇ?
ਮੈਂ ਸਰ ਇੱਕ ਵਾਰੀ ਉਹਨਾਂ ਨੂੰ ਰੋਕਿਆ, ਮੈਂ ਕਿਹਾ ਵੀ ਜਿਵੇਂ ਅਸੀਂ ਹੋਈ ਆ ਵੀ ਮਤਲਬ ਇਹਨੇ ਪਰੇਸ਼ਾਨੀ 'ਚ ਦਵਾ ਪੀਤੀ, ਤੁਸੀਂ ਐਵੇਂ ਲਿਖੋ, ਸਾਨੂੰ ਕੁਛ ਮਿਲੇ ਨਾ ਮਿਲੇ।
ਹਾਂ।
ਉਹ ਕਹਿੰਦੇ ਵੀ ਮੈਂ ਇੱਕ ਸਰਪੰਚ ਸਾਹਿਬ ਸੀ ਨਾਲ ਵੀ ਕਾਕਾ ਤੈਨੂੰ ਜ਼ਿਆਦਾ ਪਤਾ, ਅਸੀਂ ਜਿਹੜੀ ਗੱਲ ਕਰਦੇ ਹਾਂ ਤੁਹਾਨੂੰ ਮੁਆਵਜ਼ਾ ਦਵਾਵਾਂਗੇ ਵੀ ਇਸ ਤਰੀਕੇ ਨਾਲ ਹੀ ਮਿਲੂਗਾ। ਫਿਰ ਮੈਂ ਚੁੱਪ ਕਰ ਗਿਆ, ਮਤਲਬ ਹੋਰ ਪੰਚਾਇਤ ਬੈਠੇ।
ਅਤੇ ਪਰ ਉਹਦਾ ਹੁਣ ਅੱਗੇ ਕੁਛ ਨਹੀਂ ਚੱਲਿਆ ਕੇਸ?
ਉਸ ਤੋਂ ਅੱਗੇ ਨਾ ਜਿਵੇਂ ਆ ਕੇ ਬਾਈ ਜੀ ਨੇ ਗੱਲ ਕੀਤੀ, ਇਨਕੁਆਇਰੀ ਵਗੈਰਾ ਕੁਛ ਨਹੀਂ ਆਏਗੀ। ਪੁਲਿਸ ਨੇ ਸਾਨੂੰ ਕਿਹਾ ਸੀਗਾ ਵੀ ਤੁਹਾਡੇ ਘਰੇ ਆਵਾਂਗੇ, ਬੱਚਿਆਂ ਨਾਲ ਗੱਲ ਕਰਾਂਗੇ, ਮਾਤਾ ਪਿਤਾ ਨਾਲ ਗੱਲ ਕਰਾਂਗੇ ਵੀ ਕੀ ਗੱਲ ਹੋਈ।
ਹਾਂ।
ਫਿਰ ਉਸ ਤੋਂ ਬਾਅਦ ਅੱਗੇ
ਤੁਸੀਂ ਗਏ ਪੁ ਥਾਣੇ ਗਏ ਸੀਗੇ ਵੀ ਪੁੱਛਣ ਵਾਸਤੇ ਵੀ ਕੀ ਹੋਇਆ?
ਹਾਂਜੀ ਹਾਂਜੀ, ਪਹਿਲਾਂ ਤਾਂ ਉਹ ਫਾਈਲ ਬਣਾਉਣ ਨੂੰ ਮਤਲਬ ਤਿਆਰ ਨਹੀਂ ਸੀ, ਕਹਿੰਦੇ ਇਸ ਤਰ੍ਹਾਂ ਸਾਨੂੰ ਕੀ ਪ੍ਰੂਫ ਆ, ਇਹ ਹੋਇਆ ਜੇ ਹੋਇਆ।
ਹਾਂ।
ਅਤੇ ਫਿਰ ਜਦੋਂ ਅਸੀਂ ਦਬਾਅ ਪਾਇਆ, ਥੋੜ੍ਹਾ ਵਸਨ ਸਿੰਘ ਨਾਲ ਸੀ, ਅਸੀਂ ਕਿਹਾ ਵੀ ਅਸੀਂ ਉਹਨਾਂ ਨੂੰ ਇੱਥੇ ਲਿਆਉਣੇ, ਲਾਸ਼ ਇੱਥੇ ਰੱਖ ਲੈਂਦੇ, ਅਸੀਂ ਧਰਨਾ ਦੇ ਦਿੰਦੇ, ਹੋਰ ਸਾਡੇ ਕੋਲ ਕੀ ਹੈ ਵੀ ਫਾਈਲ ਤਾਂ ਅਸੀਂ ਬਣਾਉਣੀ ਬਣਾਉਣੀ ਹੈ, ਜੋ ਹੈਗਾ ਤੁਸੀਂ ਕਹਿੰਦੇ ਉਹ ਲਿਖਾ ਦਿਓ, ਅਸੀਂ ਉਹੀ ਲਿਖਾਉਣੇ ਆ।
ਹਾਂ। ਹਾਂ।
ਫਿਰ ਉਹਨਾਂ ਨੇ ਸਾਨੂੰ ਇੰਨਾ ਹੀ ਉਲਝਾ ਜਿਹੇ 'ਚ ਪਾ ਲਿਆ, ਮਤਲਬ ਇਵੇਂ ਫਾਈਲ ਬਣਾ ਕੇ ਸਾਈਨ ਕਰਵਾ ਲਏ ਵੀ ਇਸ ਤਰ੍ਹਾਂ ਭੁਲੇਖੇ ਨਾਲ ਪੀਤੀ ਆ, ਅਤੇ ਅਸੀਂ ਉੱਥੋਂ ਵਾਪਸ ਆ ਗਏ, ਇੱਥੇ ਆ ਕੇ ਸੰਸਕਾਰ ਕੀਤਾ।
ਹਾਂ।